ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ। ਤੁਸੀਂ ਵੇਖ ਰਹੇ ਹੋ THE PUNJAB TALKS channel ਅਤੇ ਇਹ ਹੈ ਪ੍ਰੋਗਰਾਮ ਵਿਸ਼ੇਸ਼ ਰਿਪੋਰਟ, ਜਿਸ ਦੇ ਤਾਜ਼ਾ ਅੰਕ ਨੂੰ ਲੈ ਕੇ ਹਾਜ਼ਰ ਹਾਂ ਮੈਂ ਇਸ ਸ਼ੋਅ ਦਾ ਮੇਜ਼ਬਾਨ ਅਤੇ ਪੇਸ਼ਕਰਤਾ ਸੁਦੀਪ ਸਿੰਘ ਢਿੱਲੋਂ। ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਨੂੰ ਹਮੇਸ਼ਾ ਦੀ ਤਰ੍ਹਾਂ ਤੁਸੀਂ ਵੇਖ ਰਹੇ ਹੋ THE PUNJAB TALKS channel ਦੇ ਵੱਖ-ਵੱਖ ਮਾਧਿਅਮ ਜ਼ਰੀਏ ਤੇ ਫੇਸਬੁੱਕ ਪੇਜ, YouTube channel ਅਤੇ IPTV ਦੀ ਬ੍ਰੌਡਕਾਸਟ ਰਾਹੀਂ। ਅੱਜ ਦੀ ਇਸ ਗੱਲਬਾਤ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਅੱਜ ਗੱਲ ਕਰ ਰਹੇ ਹਾਂ ਪੰਜਾਬ ਵਿੱਚ ਸਰਕਾਰੀ ਤੌਰ ਤੇ ਅਤੇ ਪ੍ਰਸ਼ਾਸਕੀ ਪੱਧਰ ਉੱਪਰ ਜੋ ਹਿਲਜੁਲ ਹੋ ਰਹੀ ਹੈ, ਕਿਉਂਕਿ ਪੰਜਾਬ ਦੇ ਸਿਆਸੀ ਮੰਚ ਦੀ ਕੋਈ ਵੀ ਕਵਾਇਦ ਜਦੋਂ ਹੁੰਦੀ ਹੈ ਜਾਂ ਹਿਲਜੁਲ ਹੁੰਦੀ ਹੈ ਤਾਂ ਉਸ ਦਾ ਅਸਰ ਸਾਰੇ ਬੰਨੇ ਵਿਖਾਈ ਦਿੰਦਾ ਹੈ। ਖਾਸ ਕਰ ਸਿਆਸੀ ਅਤੇ ਪ੍ਰਸ਼ਾਸਕੀ ਇਹ ਦੋਵੇਂ ਪ੍ਰਬੰਧ ਆਪਸ ਵਿੱਚ ਕਿਤੇ ਨਾ ਕਿਤੇ ਜੁੜਦੇ ਹੋਏ ਵਿਖਾਈ ਦਿੰਦੇ ਨੇ। ਪਿਛਲੇ ਦਿਨੀ ਬਹੁਤ ਕੁਝ ਪੰਜਾਬ ਵਿੱਚ ਹੋਇਆ, ਪ੍ਰਸ਼ਾਸਕੀ ਪੱਧਰ ਉੱਤੇ ਕਾਫੀ ਫੇਰ ਬਦਲ ਹੋਏ ਨੇ, ਆਉਂਦੇ ਦਿਨਾਂ ਦੌਰਾਨ ਵੀ ਹੁੰਦੇ ਰਹਿਣ ਦੀ ਸੰਭਾਵਨਾ ਹੈ। ਪੰਜਾਬ ਸਰਕਾਰ ਵੱਲੋਂ ਮੁਕਤਸਰ ਸਾਹਿਬ ਦੇ ਡੀਸੀ ਨੂੰ ਮੁਅੱਤਲ ਕੀਤੇ ਜਾਣਾ ਤੇ ਵਿਜੀਲੈਂਸ ਬਿਊਰੋ ਦੇ ਮੁਖੀ ਨੂੰ ਤਬਦੀਲ ਕੀਤਾ ਜਾਣਾ, ਇਸ ਤੋਂ ਬਾਅਦ ਪੁਲਿਸ ਵਿੱਚ ਵੀ ਕਈ ਫੇਰਬਦਲ ਹੋਏ ਨੇ, ਆਉਂਦੇ ਦਿਨਾਂ ਦੌਰਾਨ ਹੋਰ ਵੀ ਹੋਣ ਦੀ ਸੰਭਾਵਨਾ ਹੈ। ਸੋ ਇਹ ਸਾਰੇ ਫੇਰਬਦਲ ਇਸ ਸਮੇਂ 'ਚ ਹੋ ਰਹੇ ਨੇ, ਇਹਨਾਂ ਬਾਰੇ ਜਾਣਾਂਗੇ ਤੇ ਇਹਦੇ ਕੀ ਸੰਭਾਵੀ ਪ੍ਰਭਾਵ ਹੋ ਸਕਦੇ ਨੇ, ਉਹਨਾਂ ਬਾਰੇ ਚਰਚਾ ਕਰਾਂਗੇ ਅੱਜ ਦੀ ਇਸ ਗੱਲਬਾਤ ਦੇ ਬਿਲਕੁਲ ਤਾਜ਼ਾ ਅੰਕ ਵਿੱਚ। ਪ੍ਰੋਗਰਾਮ ਦੇ ਮਗਰਲੇ ਹਿੱਸੇ ਵਿੱਚ ਕੁਝ ਹੋਰ ਤਾਜ਼ਾ ਵਿਸ਼ਿਆਂ ਸੰਬੰਧੀ ਤਾਜ਼ਾ ਜਾਣਕਾਰੀਆਂ ਵੀ ਹਾਸਲ ਕਰਾਂਗੇ। ਸੋ ਅੱਜ ਦੀ ਇਸ ਗੱਲਬਾਤ ਦੇ ਇਸ ਜ਼ਰੂਰੀ ਵਿਸ਼ੇ ਨੁਕਤਿਆਂ ਨੂੰ ਜਾਣਨ ਲਈ ਅੱਜ ਦੀ ਸਮੁੱਚੀ ਗੱਲਬਾਤ ਨਾਲ ਤੁਸੀਂ ਜੁੜੇ ਰਹੋ, ਸਾਰੇ ਸਮੇਂ ਦੌਰਾਨ ਜੁੜੇ ਰਹੋ। ਇਸ ਗੱਲਬਾਤ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਹੋਰਨਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ ਤਾਂ ਕਿ ਸਾਰਿਆਂ ਨੂੰ ਇਹਨਾਂ ਵਿਸ਼ਿਆਂ ਦੀ ਜਾਣਕਾਰੀ ਮਿਲ ਸਕੇ। ਪ੍ਰੋਗਰਾਮ ਨੂੰ ਲਾਈਕ ਅਤੇ ਸ਼ੇਅਰ ਕਰਨ ਦੇ ਨਾਲ ਨਾਲ ਤੁਸੀਂ ਕਮੈਂਟਸ ਰਾਹੀਂ ਵੀ ਹਾਜ਼ਰੀ ਜ਼ਰੂਰ ਲਵਾਇਓ। ਤਾਂ ਇਸ ਵਿਸ਼ੇ ਸੰਬੰਧੀ ਤੁਸੀਂ ਕੀ ਸੋਚਦੇ ਹੋ, ਤੁਹਾਡਾ ਕੀ ਮੰਨਣਾ ਹੈ, ਪੰਜਾਬੀ ਹੋਣ ਦੇ ਨਾਤੇ ਤੁਹਾਡੇ ਜੋ ਵੀ ਵਿਚਾਰ ਨੇ ਤੁਸੀਂ ਕਮੈਂਟਸ ਰਾਹੀਂ ਸਾਡੇ ਤੱਕ ਪਹੁੰਚਦੇ ਕਰ ਸਕਦੇ ਹੋ। ਫੇਸਬੁੱਕ ਅਤੇ YouTube ਉੱਤੇ ਜਿੱਥੇ ਗੱਲਬਾਤ ਤੁਹਾਡੇ ਤੱਕ ਪਹੁੰਚ ਰਹੀ ਹੈ, ਉੱਥੇ ਤੁਸੀਂ ਕਮੈਂਟਸ ਰਾਹੀਂ ਆਪਣੀ ਹਾਜ਼ਰੀ ਲਵਾ ਸਕਦੇ ਹੋ। ਸ਼ੁਰੂ ਕਰਦੇ ਹਾਂ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦਾ ਤਾਜ਼ਾ ਤਰੀਨ ਅੰਕ THE PUNJAB TALKS channel ਰਾਹੀਂ। ਗੱਲ ਜਦੋਂ ਹੁੰਦੀ ਹੈ ਪੰਜਾਬ ਦੀ ਮੌਜੂਦਾ ਸਿਆਸੀ ਦ੍ਰਿਸ਼ ਦੀ, ਤਾਂ ਇਸ ਉੱਤੇ ਲਗਾਤਾਰ ਹਿਲਜੁਲ ਹੋ ਰਹੀ ਹੈ। ਖਾਸ ਤੌਰ ਤੇ ਆਪਾਂ ਵੇਖਿਆ ਕਿ ਦਿੱਲੀ ਵਿੱਚ ਵਿਧਾਨ ਸਭਾ ਚੋਣਾਂ ਦੇ ਨਤੀਜੇ ਆਉਣ ਤੋਂ ਬਾਅਦ ਪੰਜਾਬ ਦੀ ਸਿਆਸਤ ਵਿੱਚ ਲਗਾਤਾਰ ਸਰਗਰਮੀ ਹੁੰਦੀ ਰਹੀ ਹੈ।
delhi ਦੇ ਸਾਬਕਾ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ ਮੀਟਿੰਗਾਂ ਦਾ ਸਿਲਸਿਲਾ ਆਰੰਭਿਆ ਗਿਆ ਸੀ। delhi ਵਿੱਚ ਚੋਣਾਂ ਹਾਰਨ ਤੋਂ ਬਾਅਦ, ਆਮ ਆਦਮੀ ਪਾਰਟੀ ਦੀ ਸਰਕਾਰ ਜਾਂਦੀ ਲੱਗਣ ਤੋਂ ਬਾਅਦ ਫੌਰਨ ਮੀਟਿੰਗਾਂ ਦਾ ਸਿਲਸਿਲਾ ਆਰੰਭ ਹੋ ਗਿਆ ਸੀ ਤੇ ਇਸ ਮੀਟਿੰਗਾਂ ਦੇ ਸਿਲਸਿਲੇ ਤਹਿਤ ਸਭ ਤੋਂ ਪਹਿਲਾਂ ਕੇਜਰੀਵਾਲ ਨੇ ਪੰਜਾਬ ਦੇ ਸਾਰੇ ਵਿਧਾਇਕਾਂ ਅਤੇ ਮੰਤਰੀਆਂ ਨੂੰ delhi ਬੁਲਾਇਆ। delhi ਦੇ ਕਪੂਰਥਲਾ ਹਾਊਸ ਵਿਖੇ, ਜੋ ਕਿ delhi ਵਿੱਚ ਪੰਜਾਬ ਦੇ ਮੁੱਖ ਮੰਤਰੀ ਦੀ ਸਰਕਾਰੀ ਰਿਹਾਇਸ਼ ਹੁੰਦੀ ਹੈ, ਉੱਥੇ ਮੁਲਾਕਾਤ ਕੀਤੀ ਤੇ ਪ੍ਰਮੁੱਖ ਤੌਰ ਤੇ ਤਾਂ ਇਹੀ ਮੰਨਿਆ ਜਾ ਰਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਹੁਣ ਕਿਉਂਕਿ ਪੰਜਾਬ ਵਿੱਚ ਹੀ ਸਰਕਾਰ ਰਹਿ ਗਈ ਹੈ, ਸੋ ਆਪਣਾ ਘਰ ਸਾਂਭਣ ਦੀ ਇੱਕ ਕਵਾਇਦ ਆਰੰਭੀ ਗਈ। ਇਸ ਤੋਂ ਬਾਅਦ ਫਿਰ ਜਾਣਕਾਰੀ ਇਹ ਵੀ ਮਿਲੀ ਸੀ ਕਿ ਕੇਜਰੀਵਾਲ ਵੱਲੋਂ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨਾਂ ਨਾਲ ਵੀ ਗੱਲਬਾਤ ਕੀਤੀ ਗਈ। ਉਹਨਾਂ ਦੀ ਵੀ ਇੱਕ ਮੀਟਿੰਗ ਪਿਛਲੇ ਦਿਨੀ ਸੱਦੀ ਗਈ ਸੀ, ਸੋ ਉਹ ਮੀਟਿੰਗ ਵੀ ਜਿਹੜੀ ਹੈ ਹੋ ਚੁੱਕੀ ਹੈ। ਇਸ ਦੇ ਨਾਲ ਨਾਲ ਲਗਾਤਾਰ ਚਰਚੇ ਚੱਲ ਰਹੇ ਸੀ ਕਿ ਆਮ ਆਦਮੀ ਪਾਰਟੀ ਵੱਲੋਂ ਜਾਂ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਪੰਜਾਬ ਅੰਦਰ ਪ੍ਰਸ਼ਾਸਨਿਕ ਪੱਧਰ ਉੱਪਰ ਫੇਰਬਦਲ ਕੀਤੇ ਜਾ ਸਕਦੇ ਨੇ। ਕਾਫੀ ਸਾਰੇ ਫੇਰਬਦਲ ਹੋਣ ਦੀ ਸੰਭਾਵਨਾ ਨਜ਼ਰ ਆ ਰਹੀ ਸੀ। ਇਸ ਤਹਿਤ ਸਭ ਤੋਂ ਪਹਿਲਾਂ ਸ਼੍ਰੀ ਮੁਕਤਸਰ ਸਾਹਿਬ ਦੇ ਡੀਸੀ ਦੇ ਖਿਲਾਫ ਕਾਰਵਾਈ ਹੋਈ ਤੇ ਇਸ ਤੋਂ ਬਾਅਦ ਵਿਜੀਲੈਂਸ ਬਿਊਰੋ ਦੇ ਮੁਖੀ ਨੂੰ ਤਬਦੀਲ ਕੀਤਾ ਗਿਆ। ਡੀਸੀ ਨੂੰ ਮੁਅੱਤਲ ਕੀਤਾ ਗਿਆ, ਮੁਕਤਸਰ ਸਾਹਿਬ ਦੇ ਡੀਸੀ ਨੂੰ, ਤੇ ਵਿਜੀਲੈਂਸ ਬਿਊਰੋ ਦੇ ਮੁਖੀ ਦੇ ਅਹੁਦੇ ਤੇ ਤਬਦੀਲੀ ਕੀਤੀ ਗਈ। ਇਸ ਤੋਂ ਬਾਅਦ ਫਿਰ ਸੂਚਨਾ ਇਹ ਵੀ ਆਈ ਕਿ ਆਉਂਦੇ ਦਿਨਾਂ ਦੌਰਾਨ ਹੋਰ ਪ੍ਰਸ਼ਾਸਕੀ ਫੇਰਬਦਲ ਵੀ ਹੋਣਗੇ ਤੇ ਠੀਕ ਅਜਿਹਾ ਹੀ ਹੋਇਆ। ਪੰਜਾਬ ਪੁਲਿਸ ਵਿੱਚ ਵੱਡੇ ਪੱਧਰ ਉੱਤੇ ਕਾਰਵਾਈ ਹੋਈ। 52 ਮੁਲਾਜ਼ਮਾਂ ਖਿਲਾਫ ਇਹ ਕਾਰਵਾਈ ਹੋਈ, ਜਿਨ੍ਹਾਂ ਵਿੱਚ ਸਿਪਾਹੀ, ਹੈੱਡ ਕਾਂਸਟੇਬਲ, ਸਹਾਇਕ ਸਬ ਇੰਸਪੈਕਟਰ, ਇੰਸਪੈਕਟਰ ਅਹੁਦੇ ਵਾਲੇ ਵੀ ਸ਼ਾਮਲ ਨਜ਼ਰ ਆਏ ਤੇ ਵੱਖ-ਵੱਖ ਮਾਮਲੇ ਜਿਵੇਂ ਕਿ ਡਿਊਟੀ ਤੋਂ ਕੁਤਾਹੀ ਜਾਂ ਭ੍ਰਿਸ਼ਟਾਚਾਰ ਸੰਬੰਧੀ ਮਾਮਲਾ ਜਾਂ ਗੈਰ ਹਾਜ਼ਰ ਰਹਿਣਾ, ਕਈ ਕਾਰਨ ਜਿਹੜੇ ਨੇ ਉਹ ਦੱਸੇ ਗਏ ਤੇ ਇਹ ਵੱਡਾ ਇੱਕ ਐਕਸ਼ਨ ਪੰਜਾਬ ਪੁਲਿਸ ਵਿੱਚ ਵੀ ਹੋਇਆ। ਤੇ ਇਸ ਨੂੰ ਵੀ ਇਸੇ ਲੜੀ ਵਜੋਂ ਵੇਖਿਆ ਜਾ ਰਿਹਾ ਕਿ ਪੰਜਾਬ ਸਰਕਾਰ ਵੱਲੋਂ ਪ੍ਰਸ਼ਾਸਕੀ ਤੌਰ ਤੇ ਹੁਣ ਸੁਧਾਰ ਕਰਨ ਵੱਲ ਕਦਮ ਚੁੱਕੇ ਜਾ ਰਹੇ ਨੇ ਤੇ ਹੁਣ ਜਦਕਿ delhi ਚੋਣਾਂ ਹੋ ਚੁੱਕੀਆਂ ਨੇ ਤੇ ਪੰਜਾਬ ਦੀ ਮੌਜੂਦਾ ਸਰਕਾਰ ਦਾ ਕਾਰਜਕਾਲ 3 ਸਾਲ ਦਾ ਹੋਣ ਵੱਲ ਵੱਧ ਰਿਹਾ ਹੈ ਤੇ 2027 ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਵੀ ਨੇੜੇ ਆ ਰਹੀਆਂ ਨੇ, ਸੋ ਪ੍ਰਸ਼ਾਸਕੀ ਤੌਰ ਤੇ ਵੀ ਹਿਲਜੁਲ ਨਾਲੋਂ ਨਾਲ ਸ਼ੁਰੂ ਹੋ ਗਈ ਹੈ।
ਇਸ ਤੋਂ ਇਲਾਵਾ ਬੀਬੀਆਂ ਨੂੰ ਮਹੀਨੇਵਾਰ 1100 ਰੁਪਏ ਦਾ ਜੋ ਗੁਜ਼ਾਰਾ ਭੱਤਾ ਦੇਣ ਦੀ ਗੱਲ ਹੋਈ ਸੀ, ਉਸ ਨੂੰ ਵੀ ਜਲਦੀ ਲਾਗੂ ਕਰਨ ਦੀ ਗੱਲ ਆਖੀ ਜਾ ਰਹੀ ਹੈ। ਤੇ ਬੀਤੇ ਦਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ 497 ਨਿਯੁਕਤੀ ਪੱਤਰ ਵੀ ਵੰਡੇ ਨੇ। ਨੌਜਵਾਨਾਂ ਨੂੰ ਇਹ ਵੀ ਕਿਹਾ ਕਿ ਉਹ ਬਾਹਰ ਜਾਣ ਦੀ ਥਾਂ ਪੰਜਾਬ ਵਿੱਚ, ਆਪਣੇ ਦੇਸ਼ ਵਿੱਚ ਰਹਿਣ ਨੂੰ ਤਰਜੀਹ ਦੇਣ, ਖਾਸ ਤੌਰ ਤੇ ਜਦੋਂ ਅਮਰੀਕਾ ਤੋਂ 3 ਜਹਾਜ਼ ਆ ਚੁੱਕੇ ਨੇ ਯਾਤਰੀਆਂ ਨੂੰ ਲੈ ਕੇ ਗੈਰ ਕਾਨੂੰਨੀ ਤੌਰ ਤੇ ਜੋ ਉੱਥੇ ਕਾਬੂ ਕੀਤੇ ਗਏ, ਉਹਨਾਂ ਨੂੰ ਵਾਪਸ ਮੋੜਿਆ ਗਿਆ। ਉਸ ਚੀਜ਼ ਨੂੰ ਲੈ ਕੇ ਵੀ ਇੱਕ ਵਾਰ ਫੇਰ ਮੁੱਖ ਮੰਤਰੀ ਹੋਰਾਂ ਨੇ ਵੀ ਸੰਦੇਸ਼ ਦਿੱਤਾ ਹੈ ਨੌਜਵਾਨਾਂ ਨੂੰ। ਸੋ ਇਸ ਤਰ੍ਹਾਂ ਆਉਂਦੇ ਸਮੇਂ ਦੌਰਾਨ ਪੰਜਾਬ ਸਰਕਾਰ ਵੱਲੋਂ ਕੁਝ ਹੋਰ ਐਲਾਨ ਵੀ ਹੋ ਸਕਦੇ ਨੇ, ਕੁਝ ਹੋਰ ਪ੍ਰਸ਼ਾਸਨਿਕ ਸੁਧਾਰਾਂ ਦੀ ਗੱਲ ਵੀ ਸਾਹਮਣੇ ਆ ਸਕਦੀ ਹੈ। ਤੇ ਇਸ ਦੇ ਨਾਲ ਹੀ ਜਿਹੜੀ ਕਾਂਗਰਸ ਪਾਰਟੀ ਹੈ, ਉਹਨਾਂ ਵੱਲੋਂ ਵੀ ਇੱਕ ਤਬਦੀਲੀ ਕੀਤੀ ਗਈ ਹੈ ਪਿਛਲੇ ਦਿਨੀ। ਕਾਂਗਰਸ ਪਾਰਟੀ ਦੇ ਪੰਜਾਬ ਮਾਮਲਿਆਂ ਦੇ ਇੰਚਾਰਜ ਦੇਵਿੰਦਰ ਯਾਦਵ ਹੁਣ ਤੱਕ ਕੰਮ ਕਰ ਰਹੇ ਸੀ ਇਸ ਅਹੁਦੇ ਉੱਪਰ। delhi ਵਿਧਾਨ ਸਭਾ ਚੋਣ ਉਹਨਾਂ ਨੇ ਵੀ ਲੜੀ। ਨਤੀਜੇ ਵਾਲੇ ਦਿਨ ਕਾਫੀ ਸਮੇਂ ਤੱਕ ਉਹ ਲੀਡ ਕਰ ਰਹੇ ਸੀ, ਅੱਗੇ ਚੱਲ ਰਹੇ ਸੀ, ਪਰ ਅਖੀਰਲੇ ਚੋਣ ਨਤੀਜੇ ਵਿੱਚ ਉਹ ਚੋਣ ਹਾਰਦੇ ਹੋਏ ਵਿਖਾਈ ਦਿੱਤੇ, ਚੋਣ ਹਾਰ ਗਏ। ਤੇ ਹੁਣ ਇਸ ਬੰਨੇ ਪਤਾ ਇਹ ਲੱਗਿਆ ਪਿਛਲੇ ਦਿਨੀ ਕਿ ਦੇਵਿੰਦਰ ਯਾਦਵ ਦੀ ਥਾਂ ਛੱਤੀਸਗੜ੍ਹ ਸੂਬੇ ਦੇ ਸਾਬਕਾ ਮੁੱਖ ਮੰਤਰੀ ਭੂਪੇਸ਼ ਬਘੇਲ ਨੂੰ ਪੰਜਾਬ ਕਾਂਗਰਸ ਨੇ, ਜਾਂ ਕਹਿ ਲਓ ਕਿ ਕਾਂਗਰਸ ਪਾਰਟੀ ਨੇ ਪੰਜਾਬ ਮਾਮਲਿਆਂ ਦਾ ਇੰਚਾਰਜ ਥਾਪਿਆ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਸੀਨੀਅਰ ਕਾਂਗਰਸੀ ਆਗੂਆਂ ਨੇ ਉਹਨਾਂ ਨਾਲ ਬੀਤੇ ਦਿਨੀ ਮੁਲਾਕਾਤ ਵੀ ਕੀਤੀ ਹੈ। ਸੋ ਪੰਜਾਬ ਅੰਦਰ ਕਾਂਗਰਸ ਪਾਰਟੀ ਹੁਣ ਇੱਕ ਨਵੇਂ ਕੌਮੀ ਤੌਰ ਉੱਤੇ ਨਿਯੁਕਤ ਕੀਤੇ ਗਏ ਇੰਚਾਰਜ ਦੇ ਨਾਲ ਕੰਮ ਕਰਦੀ ਹੋਈ ਨਜ਼ਰ ਆਵੇਗੀ। ਗੱਲ ਜਿੱਥੋਂ ਤੱਕ ਹੋ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਤਾਂ ਬਹੁਤ ਕੁਝ ਹੋਇਆ ਪਿਛਲੇ ਦਿਨਾਂ ਦੌਰਾਨ। ਤੇ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਪਿਛਲੇ ਦਿਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨਾਲ ਇੱਕ ਮੀਟਿੰਗ ਕੀਤੀ ਗਈ, ਜਿਸ ਨੂੰ ਲੈ ਕੇ ਕਾਫੀ ਸਵਾਲ ਉੱਠੇ ਨੇ। ਖਾਸ ਕਰ ਬਾਗੀ ਧੜੇ ਨੇ ਇਸ ਉੱਪਰ ਕਾਫੀ ਇਤਰਾਜ਼ ਪ੍ਰਗਟਾਇਆ। ਉਹਨਾਂ ਦਾ ਕਹਿਣਾ ਹੈ ਕਿ ਲੰਮੇ ਸਮੇਂ ਤੋਂ ਸਿਆਸੀ ਤੌਰ ਤੋਂ ਥੋੜ੍ਹਾ ਲਾਂਭੇ ਚੱਲ ਰਹੇ ਪਰਿਵਾਰਕ ਸਮਾਗਮਾਂ ਵਿੱਚ ਰੁੱਝੇ ਤੇ ਉਹਨਾਂ ਦੇ ਕਹਿਣ ਮੁਤਾਬਕ ਆਪਣੇ ਤੌਰ ਤੇ ਭਰਤੀ ਕਰਨ ਵਾਲੇ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਕਮੇਟੀ ਤੋਂ ਬਿਲਕੁਲ ਅਲੱਗ ਹੋ ਕੇ ਚੱਲ ਰਹੇ ਆਗੂਆਂ ਨੂੰ ਇਸ ਤਰੀਕੇ ਨਾਲ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨਾਲ ਮੀਟਿੰਗ ਕਰਨ ਤੇ ਉਹਨਾਂ ਨੂੰ ਇਤਰਾਜ਼ ਹੈ। ਸੋ ਬਾਗੀ ਧੜੇ ਵੱਲੋਂ ਇਸ ਉੱਪਰ ਤਿੱਖੀ ਪ੍ਰਤੀਕਿਰਿਆ ਨਾਲੋਂ ਨਾਲ ਆ ਗਈ ਹੈ।
ਤੇ ਗੱਲ ਜਿੱਥੋਂ ਤੱਕ ਹੋ ਰਹੀ ਹੈ ਅਮਰੀਕਾ ਤੋਂ ਡਿਪੋਰਟ ਕੀਤੇ ਜਾ ਰਹੇ ਲੋਕਾਂ ਦੀ ਜਾਂ ਉੱਥੇ ਜੋ ਲੋਕਾਂ ਨੂੰ ਵਾਪਸ ਭੇਜੇ ਜਾਣ ਦੀ ਕਾਰਵਾਈ ਚੱਲ ਰਹੀ ਹੈ, ਤਾਂ ਉਹਦੇ ਵਿੱਚ ਹੁਣ ਇਹ ਵੀ ਪਤਾ ਲੱਗਾ ਕਿ ਅਮਰੀਕਾ ਦੀ ਇਸ ਕਾਰਵਾਈ ਸੰਬੰਧੀ ਕੋਸਟਾ ਰਿਕਾ ਦੇਸ਼ ਨੇ ਇੱਕ ਪੁਲ ਵਜੋਂ, ਇੱਕ ਕੜੀ ਵਜੋਂ ਕੰਮ ਕਰਨ ਦੀ ਗੱਲ ਆਖੀ ਹੈ। ਹੁਣ ਤੱਕ ਅਮਰੀਕਾ ਤੋਂ ਜੋ ਲੋਕ ਤੋਰੇ ਜਾ ਰਹੇ ਸੀ, ਉਹ ਸਿੱਧੇ ਡਾਇਰੈਕਟ ਤੋਰੇ ਜਾ ਰਹੇ ਸੀ। ਕੋਸਟਾ ਰਿਕਾ ਦਾ ਕਹਿਣਾ ਕਿ ਇਸ ਬੰਨੇ ਨਾਲ ਸਹਿਯੋਗ ਦੇਣ ਲਈ ਤਿਆਰ ਹੈ। ਤੇ ਅਮਰੀਕਾ ਦੇ ਨਾਲ ਸੰਬੰਧਿਤ ਭਾਰਤ ਨਾਲ ਜੁੜਦੀ ਇੱਕ ਸੂਚਨਾ ਇਹ ਵੀ ਆਈ ਸੀ ਪਿਛਲੇ ਦਿਨੀਂ ਕਿ ਅਮਰੀਕਾ ਵੱਲੋਂ ਭਾਰਤ ਵਿੱਚ ਚੋਣ ਪ੍ਰਬੰਧਾਂ ਜਾਂ ਚੋਣ ਪ੍ਰਕਿਰਿਆ ਸੰਬੰਧੀ ਜੋ ਫੰਡ ਜਾਰੀ ਕੀਤੇ ਗਏ ਸੀ, ਉਹ ਬੰਦ ਕਰ ਦਿੱਤੇ ਗਏ। ਤੇ ਇਹਨਾਂ ਫੰਡਾਂ ਦੇ ਬੰਦ ਹੋਣ ਤੋਂ ਬਾਅਦ ਹੁਣ ਡੋਨਲਡ ਟਰੰਪ, ਅਮਰੀਕਾ ਦੇ ਰਾਸ਼ਟਰਪਤੀ, ਉਹ ਵੀ ਪ੍ਰਤੀਕਿਰਿਆ ਦੇ ਚੁੱਕੇ ਨੇ, ਭਾਰਤ ਦੀ ਤਰਫੋਂ ਵੀ ਪ੍ਰਤੀਕਿਰਿਆ ਆ ਚੁੱਕੀ ਹੈ ਤੇ ਦੋਹੇ ਧਿਰਾਂ ਇਹਨਾਂ ਫੰਡਾਂ ਨੂੰ ਗੈਰ ਜ਼ਰੂਰੀ ਦੱਸ ਰਹੀਆਂ ਨੇ। ਡੋਨਲਡ ਟਰੰਪ ਦਾ ਕਹਿਣਾ ਕਿ ਭਾਰਤ ਇੱਕ ਵਿਕਸਿਤ ਮੁਲਕ ਹੈ, ਕਾਫੀ ਸਾਰੇ ਸਾਧਨ ਮੌਜੂਦ ਨੇ, ਪੈਸੇ ਪੱਖੋਂ ਵੀ ਕੋਈ ਦਿੱਕਤ ਨਹੀਂ, ਸੋ ਇਹਨਾਂ ਫੰਡਾਂ ਦੀ ਕੋਈ ਲੋੜ ਨਹੀਂ ਭਾਰਤ ਨੂੰ। ਸੋ ਟਰੰਪ ਨੇ ਇੱਕ ਤਰੀਕੇ ਨਾਲ ਇਸ ਨੂੰ ਵਾਜਬ ਦੱਸਿਆ ਕਿ ਜੋ ਕਾਰਵਾਈ ਕੀਤੀ ਗਈ ਫੰਡ ਬੰਦ ਕਰਨ ਦੀ। ਇੱਧਰ ਭਾਰਤ ਵਿੱਚ ਵੀ ਇਸ ਸੰਬੰਧੀ ਸੱਤਾਧਾਰੀ ਧਿਰ ਵੱਲੋਂ ਇਹੀ ਪ੍ਰਤੀਕਿਰਿਆ ਆਈ ਹੈ ਕਿ ਇਹਨਾਂ ਦੀ ਦੁਰਵਰਤੋਂ ਹੋ ਰਹੀ ਸੀ ਤੇ ਸੱਤਾਧਾਰੀ ਧਿਰ ਨੂੰ ਤਾਂ ਇਹਦਾ ਕੋਈ ਫਾਇਦਾ ਨਹੀਂ, ਵਿਰੋਧੀ ਧਿਰਾਂ ਇਹਦਾ ਲਾਹਾ ਲੈਂਦੀਆਂ ਹੋਣਗੀਆਂ। ਸੋ ਉਹਨਾਂ ਦਾ ਕਹਿਣਾ ਹੈ ਕਿ ਇਹਦੀ ਕੋਈ ਲੋੜ ਨਹੀਂ ਸੀ, ਸੋ ਇਹਨੂੰ ਬੰਦ ਵੀ ਕਰ ਦਿੱਤਾ ਜਾਂਦਾ ਤਾਂ ਇਹ ਕੋਈ ਵੱਡੀ ਅਲੋਕਾਰੀ ਗੱਲ ਨਹੀਂ ਹੈ। ਸੋ ਇਸ ਤਰੀਕੇ ਨਾਲ ਅਮਰੀਕਾ ਤੋਂ ਆਉਂਦੇ ਇਹਨਾਂ ਚੋਣ ਫੰਡਾਂ ਸੰਬੰਧੀ ਵੀ ਹੁਣ ਗੱਲ ਕਾਫੀ ਸੁਰਖੀਆਂ ਵਿੱਚ ਰਹੀ ਹੈ ਪਿਛਲੇ ਦਿਨਾਂ ਦੌਰਾਨ। ਇਸ ਤੋਂ ਇਲਾਵਾ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਮੌਸਮ ਵਿੱਚ ਕਈ ਤਰ੍ਹਾਂ ਦੀਆਂ ਤਬਦੀਲੀਆਂ ਵੇਖੀਆਂ ਗਈਆਂ ਨੇ ਤੇ ਮੌਸਮ ਦੀ ਜਦੋਂ ਗੱਲ ਹੁੰਦੀ ਹੈ ਤਾਂ ਅਗੇਤੀ ਗਰਮੀ ਨੇ ਪੈਰ ਪਸਾਰਨੇ ਸ਼ੁਰੂ ਕੀਤੇ ਸੀ। ਐਤਕੀਂ ਜਨਵਰੀ ਮਹੀਨੇ ਹੀ ਗਰਮੀ ਪੈਣ ਲੱਗ ਪਈ ਸੀ। ਫਰਵਰੀ ਵਿੱਚ ਤਾਪਮਾਨ 25 ਡਿਗਰੀ ਤੋਂ 30 ਡਿਗਰੀ ਸੈਲਸੀਅਸ ਵੱਲ ਤੁਰਨ ਲੱਗ ਪਿਆ ਸੀ, ਪਰ ਪਿਛਲੇ ਕੁਝ ਦਿਨਾਂ ਦੌਰਾਨ ਹਲਕੀ ਬੂੰਦਾਬਾਂਦੀ ਹੋਈ ਤੇ ਇੱਕ ਵਾਰ ਫਿਰ ਮੌਸਮ ਵਿੱਚ ਤਬਦੀਲੀ ਆਈ, ਥੋੜ੍ਹੀ ਜਿਹੀ ਤਬਦੀਲੀ ਆਈ। ਹਾਲਾਂਕਿ ਮੌਸਮ ਵਿਭਾਗ ਦਾ ਕਹਿਣਾ ਕਿ ਹੁਣ ਦਿਨ ਅੱਗੇ ਪੱਧਰੇ ਹੀ ਚੱਲਣੇ ਨੇ ਤੇ ਇੱਕ ਵਾਰ ਫਿਰ ਗਰਮੀ ਦਾ ਪ੍ਰਕੋਪ ਜਾਂ ਕਹਿ ਲਓ ਕਿ ਅਗੇਤੀ ਗਰਮੀ ਦਾ ਪ੍ਰਕੋਪ ਤੁਹਾਨੂੰ ਵੱਧਦਾ ਹੋਇਆ ਵਿਖਾਈ ਦੇ ਸਕਦਾ ਹੈ। ਸੋ ਇਹ ਜਾਣਕਾਰੀ ਪੰਜਾਬ ਦੇ ਮੌਸਮ ਦੀ, ਇਸ ਵੇਲੇ ਦੇ ਮੌਸਮੀ ਹਾਲਾਤ ਦੀ। ਸਾਲ ਦਾ ਇਹ ਸਮਾਂ, ਇੱਕ ਵਾਰ ਫਿਰ ਗੱਲ ਜਦੋਂ ਹੁੰਦੀ ਹੈ ਮਾਂ ਬੋਲੀ ਦੀ, ਤੇ ਆਪਾਂ ਜਦੋਂ ਗੱਲ ਕਰਦੇ ਹਾਂ ਮਾਂ ਬੋਲੀ ਦੀ ਤਾਂ ਸੁਭਾਵਿਕ ਤੌਰ ਤੇ ਆਪਾਂ ਗੱਲ ਪੰਜਾਬੀ ਦੀ ਕਰਨੀ ਹੈ। ਆਪਣੀ ਜ਼ੁਬਾਨ, ਮਿੱਠੀ ਜ਼ੁਬਾਨ, ਮਾਂ ਬੋਲੀ ਪੰਜਾਬੀ। ਇੱਕ ਹੋਰ ਸਾਲ ਸ਼ੁਰੂ ਹੋ ਗਿਆ, ਜਾਂ ਕਹਿ ਲਓ ਕਿ ਇੱਕ ਹੋਰ ਸਾਲ ਲੰਘ ਗਿਆ ਮਾਂ ਬੋਲੀ ਸੰਬੰਧੀ ਹੁੰਦੇ ਸਮਾਗਮ ਦਾ, ਖਾਸ ਕਰ ਜਦੋਂ ਜ਼ਿਕਰ ਹੁੰਦਾ ਹੈ ਕੌਮਾਂਤਰੀ ਮਾਂ ਬੋਲੀ ਦਿਵਸ ਦਾ, ਜੋ ਕਿ ਹਰੇਕ ਵਰੇ 21 ਫਰਵਰੀ ਨੂੰ ਮਨਾਇਆ ਜਾਂਦਾ ਹੈ। ਪੰਜਾਬੀ ਬੋਲੀ ਦੀ ਕੀ ਸਥਿਤੀ ਹੈ, ਕੀ ਤਾਜ਼ਾ ਹਾਲਾਤ ਨਜ਼ਰ ਆਉਂਦੇ ਨੇ, ਕੀ ਪਿਛਲੇ ਸਾਲ ਨਾਲੋਂ ਜਾਂ ਪਿਛਲੇ ਸਾਲਾਂ ਨਾਲੋਂ ਕੁਝ ਸੁਧਾਰ ਹੋਇਆ ਜਾਂ ਗੱਲ ਉੱਥੇ ਖੜ੍ਹੀ ਹੈ ਜਾਂ ਫਿਰ ਬਦ ਤੋਂ ਬਦਤਰ ਹੋਈ ਹੈ ਸਥਿਤੀ, ਇਹ ਜਾਣਨਾ ਬਹੁਤ ਜ਼ਰੂਰੀ ਹੋ ਜਾਂਦਾ ਹੈ। ਅੱਜ ਤੋਂ ਕਈ ਸਾਲ ਪਹਿਲਾਂ ਇੱਕ ਭਵਿੱਖਬਾਣੀ ਹੋਈ ਸੀ ਕਿ ਆਉਣ ਵਾਲੇ ਸਮੇਂ ਦੌਰਾਨ ਜਿਹੜੀਆਂ ਬੋਲੀਆਂ ਖਤਮ ਹੋਣ ਵੱਲ ਵਧ ਰਹੀਆਂ ਨੇ ਜਾਂ ਜਿਨ੍ਹਾਂ ਦੀ ਹੋਂਦ ਖਤਰੇ ਵਿੱਚ ਹੈ, ਉਹਨਾਂ ਵਿੱਚ ਪੰਜਾਬੀ ਬੋਲੀ ਵੀ ਸ਼ਾਮਲ ਹੈ। ਪੰਜਾਬ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਨਾ, ਤਾਂ ਪੰਜਾਬੀਅਤ ਦਾ ਇਸ ਵੇਲੇ ਕੀ ਹਾਲ ਹੈ, ਪੰਜਾਬੀ ਕਦਰਾਂ ਕੀਮਤਾਂ ਦਾ ਕੀ ਹਾਲ ਹੈ, ਉਹ ਤਾਂ ਆਪਾਂ ਵੇਖ ਹੀ ਰਹੇ ਹਾਂ, ਜਾਣਦੇ ਹਾਂ। ਪੰਜਾਬ ਦਾ ਇੱਕ ਹੋਰ ਬਹੁਤ ਵੱਡਾ ਜੀਵਨ ਰੇਖਾ ਵਾਲਾ ਨੁਕਤਾ ਪਾਣੀ। ਪਾਣੀ ਬਾਰੇ ਵੀ ਰਿਪੋਰਟਾਂ ਆਉਂਦੀਆਂ ਰਹਿੰਦੀਆਂ, ਪੰਜਾਬ ਮਾਰੂਥਲ ਬਣਨ ਵੱਲ ਵਧ ਰਿਹਾ ਹੈ। ਸਾਲ 2035 ਤੱਕ ਪੰਜਾਬ ਦੇ ਰੇਗਿਸਤਾਨ ਬਣ ਜਾਣ ਸੰਬੰਧੀ ਵੀ ਗੱਲਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਪਰ ਪੰਜਾਬੀ ਫੇਰ ਨਹੀਂ ਗੌਲਦੇ, ਧਿਆਨ ਹੀ ਨਹੀਂ ਦਿੰਦੇ ਇਸ ਬੰਨੇ। ਇਸੇ ਤਰ੍ਹਾਂ, ਠੀਕ ਇਸੇ ਤਰ੍ਹਾਂ ਪੰਜਾਬੀ ਮਾਂ ਬੋਲੀ ਸੰਬੰਧੀ ਵੀ ਕਈ ਵਾਰ ਗੱਲ ਸਾਹਮਣੇ ਆ ਚੁੱਕੀ ਹੈ ਕਿ ਇਹ ਬੋਲੀ ਖਤਰੇ 'ਚ ਹੈ, ਇਹਦੀ ਜਿਹੜੀ ਹੋਂਦ ਆ ਉਹ ਖਤਰੇ 'ਚ ਹੈ। ਇਸ ਬੋਲੀ ਦਾ ਵਜੂਦ ਜਿਹੜਾ ਆ ਉਹ ਆਉਂਦੇ ਸਮੇਂ ਦੌਰਾਨ ਚੁਣੌਤੀ ਦਾ ਸਾਹਮਣਾ ਕਰ ਸਕਦਾ। ਇਹ ਗੱਲ ਕਈ ਵਾਰ ਸਾਹਮਣੇ ਆ ਚੁੱਕੀ ਹੈ, ਪਰ ਇਹਨੂੰ ਵੀ ਪੰਜਾਬੀ ਗੌਲਦੇ ਨਹੀਂ ਇਸ ਗੱਲ ਨੂੰ। ਠੀਕ ਉੱਦਾਂ ਹੀ ਜਿਵੇਂ ਪੰਜਾਬੀ ਪਾਣੀ ਵਾਲੇ ਮਸਲੇ ਉੱਤੇ ਅਵੇਸਲੇ ਨਜ਼ਰ ਆਉਂਦੇ ਨੇ, ਬੋਲੀ ਵਾਲੇ ਮਸਲੇ ਉੱਤੇ ਵੀ ਅਵੇਸਲੇ ਹੀ ਨਜ਼ਰ ਆਉਂਦੇ ਨੇ। ਵੈਸੇ ਸਾਨੂੰ ਕਿਸੇ ਰਿਪੋਰਟ ਦੀ ਲੋੜ ਨਹੀਂ, ਕੋਈ ਸਰਵੇਖਣ ਕਰਵਾਏ ਜਾਣ ਦੀ ਲੋੜ ਨਹੀਂ, ਤੁਸੀਂ ਆਪਣੇ ਆਲੇ ਦੁਆਲੇ ਝਾਤੀ ਮਾਰ ਲਓ, ਤੁਹਾਨੂੰ ਪਤਾ ਲੱਗ ਹੀ ਜਾਂਦਾ ਹੈ। ਕਿਸੇ ਵੀ ਬੋਲੀ ਦੀ ਜਦੋਂ ਆਪਾਂ ਗੱਲ ਕਰਦੇ, ਇੱਕ ਤਾਂ ਬੋਲਣ ਦੀ ਗੱਲ ਹੁੰਦੀ ਹੈ, ਤੁਹਾਨੂੰ ਕਿੰਨੇ ਕੁ ਲੋਕੀ ਆਲੇ ਦੁਆਲੇ ਪੰਜਾਬੀ ਬੋਲਦੇ ਸੁਣਾਈ ਦਿੰਦੇ ਨੇ ਸ਼ਹਿਰਾਂ ਵਿੱਚ, ਖਾਸ ਕਰ ਪਿੰਡਾਂ 'ਚ ਪੰਜਾਬੀ ਜ਼ਰੂਰ ਬਚੀ ਹੋਈ ਹੈ, ਪਰ ਉੱਥੇ ਵੀ ਇੱਕ ਵੱਡੀ ਸਮੱਸਿਆ ਖੜ੍ਹੀ ਹੋ ਰਹੀ ਹੈ, ਉਸ ਬਾਰੇ ਵੀ ਤੁਹਾਨੂੰ ਦੱਸਾਂਗੇ। ਸ਼ਹਿਰਾਂ ਵਿੱਚ ਤਾਂ ਪੰਜਾਬੀ ਬੋਲੀ ਬੋਲੇ ਜਾਣ ਤੋਂ ਵੀ ਗੁਰੇਜ਼ ਕੀਤਾ ਜਾਣ ਲੱਗਿਆ। ਪੰਜਾਬ ਅੰਦਰ ਗੈਰ ਪ੍ਰਵਾਸੀ ਵਸੋਂ ਜਿਹੜੀ ਹੈ ਉਹ ਬਹੁਤ ਵਧੀ ਹੈ, ਪਿਛਲੇ ਸਾਲਾਂ ਦੌਰਾਨ ਆਪਾਂ ਇਹ ਵੇਖ ਚੁੱਕੇ ਹਾਂ। ਪੰਜਾਬ ਦੀ ਭੂਗੋਲਿਕ ਸਥਿਤੀ ਬਦਲੀ ਹੈ। ਹੁਣ ਪੰਜਾਬ ਵਿੱਚ ਜਿਹੜੇ ਲੋਕੀ ਬਾਹਰੋਂ ਆ ਕੇ ਵਸੇ ਨੇ, ਉਹਨਾਂ ਨੇ ਆ ਕੇ ਪੰਜਾਬੀ ਬੋਲੀ ਨਹੀਂ ਬੋਲਣੀ ਸ਼ੁਰੂ ਕੀਤੀ। ਕੰਮਕਾਜ ਵਾਲੀ ਥਾਂ 'ਤੇ ਜ਼ਰੂਰ ਬੋਲ ਲੈਂਦੇ ਹੋਣਗੇ, ਪਰ ਘਰਾਂ ਵਿੱਚ ਉਹ ਪੰਜਾਬੀ ਨਹੀਂ ਬੋਲਦੇ। ਉਹ ਆਪਣੀ ਜ਼ੁਬਾਨ ਨਾਲ ਲੈ ਕੇ ਆਉਂਦੇ ਆ ਅਤੇ ਉਹਨਾਂ ਨਾਲ ਜੁੜੇ ਰਹਿੰਦੇ ਆ। ਅਤੇ ਸਾਡੇ ਪੰਜਾਬੀ ਆਪਣੇ ਸੂਬੇ 'ਚ ਜਿਹੜੇ ਰਹਿੰਦੇ ਆ, ਉਹ ਆਪਣੀ ਬੋਲੀ ਤੋਂ ਟੁੱਟ ਰਹੇ ਆ ਤੇ ਉਹ ਵੀ ਉਹੀ ਭਾਸ਼ਾ ਬੋਲਦੇ ਆ ਜੋ ਗੈਰ ਪੰਜਾਬੀਆਂ ਵੱਲੋਂ ਬੋਲੀ ਜਾਂਦੀ ਰਹੀ ਹੈ। ਕਿੰਨੀ ਸਿਤਮ ਜ਼ਰੀਫੀ ਦੀ ਗੱਲ ਹੈ। ਪਿਛਲੇ ਦਿਨ ਇਹ ਵੀ ਗੱਲ ਸਾਹਮਣੇ ਆਈ ਕਿ ਪੰਜਾਬ ਪੁਲਿਸ ਵਿੱਚ ਭਰਤੀਆਂ ਸੰਬੰਧੀ ਜੋ ਪੇਪਰ ਲਿਆ ਜਾਂਦਾ ਹੈ, ਉਹਦੇ ਵਿੱਚ ਪੰਜਾਬੀ ਦਾ ਕਿੰਨਾ ਕੁ ਹਿੱਸਾ ਆ? 10% ਦੇ ਆਸ-ਪਾਸ ਸਿਰਫ। ਤੇ ਜਿਹੜੇ ਗੈਰ ਪੰਜਾਬੀ ਨੇ, ਬਾਹਰੋਂ ਜੋ ਆਏ ਨੇ, ਜੇ ਉਹਨਾਂ ਨੇ ਨੌਕਰੀ ਲੈਣੀ ਤਾਂ ਉਹਨਾਂ ਨੂੰ ਇੱਕ ਪੇਪਰ ਪਾਸ ਕਰਨ ਲਈ ਕਿਹਾ ਜਾਂਦਾ ਪੰਜਾਬੀ ਦਾ ਲਾਜ਼ਮੀ ਪੇਪਰ। ਉਹਦੇ ਬਾਰੇ ਵੀ ਚਰਚਾਵਾਂ ਚੱਲਦੀਆਂ ਨੇ ਕਿ ਉਹ ਇੰਨਾ ਹਲਕੇ ਪੱਧਰ ਦਾ ਹੁੰਦਾ ਕਿ ਉਹਨੂੰ ਕੋਈ ਵੀ ਬੜੇ ਆਸਾਨੀ ਨਾਲ ਕਰ ਸਕਦਾ। ਯਾਨੀ ਕਿ ਪੰਜਾਬ ਵਿੱਚ ਆ ਕੇ ਨੌਕਰੀ ਕਰਨ ਲਈ ਪੰਜਾਬੀ ਦਾ ਪੂਰਾ ਗਿਆਨ ਹੋਣਾ, ਅੱਖਰ ਜੋੜ ਤਾਂ ਬਹੁਤ ਦੂਰ ਦੀ ਗੱਲ ਹੈ, ਪੰਜਾਬੀ ਦਾ ਗਿਆਨ ਹੋਣਾ ਕੋਈ ਲਾਜ਼ਮੀ ਗੱਲ ਨਜ਼ਰ ਨਹੀਂ ਆਉਂਦੀ। ਸ਼ਾਇਦ ਇਹੀ ਕਾਰਨ ਹੈ ਕਿ ਪਿਛਲੇ ਸਾਲਾਂ ਦੌਰਾਨ ਆਪਾਂ ਲਗਾਤਾਰ ਇਹ ਵੇਖ ਰਹੇ ਹਾਂ ਕਿ ਪੰਜਾਬ ਅੰਦਰ ਸਰਕਾਰੀ ਨੌਕਰੀਆਂ ਉੱਤੇ ਪ੍ਰਵਾਸੀ ਜਾਂ ਬਾਹਰਲੇ ਲੋਕਾਂ ਦੀ ਗਿਣਤੀ ਵਧੀ ਹੈ। Chandigarh ਦਾ ਤਾਂ ਹਾਲ ਹੀ ਛੱਡ ਦਿਓ, chandigarh ਤਾਂ ਪੰਜਾਬ ਦਾ ਲੱਗਦਾ ਹੀ ਨਹੀਂ। ਉੱਥੇ ਜੋ ਹਾਲ ਆ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੇ ਨੁਕਤਿਆਂ ਦਾ, ਪੰਜਾਬੀ ਬੋਲੀ ਦਾ ਕਿੰਨਾ ਕੁ ਉੱਥੇ ਤੁਹਾਨੂੰ ਅਸਰ ਵਿਖਾਈ ਦਿੰਦਾ, ਸਾਰੇ ਜਾਣਦੇ ਹੀ ਨੇ। ਪਰ ਪੰਜਾਬ ਦੇ ਅੰਦਰ, ਪੰਜਾਬ ਦੇ ਸ਼ਹਿਰਾਂ ਵਿੱਚ ਹੀ ਜੇ ਪੰਜਾਬੀ ਨੂੰ ਨਿਕਾਲਾ ਦਿੱਤਾ ਗਿਆ ਤਾਂ ਚਿੰਤਾ ਵਾਲੀ ਗੱਲ ਹੈ। ਸ਼ਹਿਰਾਂ ਦੇ ਘਰਾਂ ਵਿੱਚੋਂ ਪੰਜਾਬੀ ਲਗਭਗ ਬਾਹਰ ਹੁੰਦੀ ਜਾ ਰਹੀ ਹੈ। ਲਗਭਗ, ਸਾਰੇ ਨਹੀਂ ਪਰ ਬਹੁਤੇ ਪੰਜਾਬੀ ਨੂੰ ਬੱਚਿਆਂ ਤੋਂ ਦੂਰ ਹੀ ਰੱਖਦੇ ਆ। ਤੇ ਗੱਲ ਹੁਣ ਜੇਕਰ ਆਪਾਂ ਪਿੰਡਾਂ ਦੀ ਕਰੀਏ ਤਾਂ ਪਿੰਡਾਂ ਵਿੱਚ ਪੰਜਾਬੀ ਬੋਲੀ ਜ਼ਰੂਰ ਜਾਂਦੀ ਹੈ, ਭਾਸ਼ਾ ਦੇ ਤੌਰ 'ਤੇ ਇਹਦੀ ਵਰਤੋਂ ਹੋ ਰਹੀ ਹੈ, ਪਰ ਇਹਦਾ ਸਰੂਪ ਹੁਣ ਉਹ ਪਹਿਲਾਂ ਵਾਲਾ ਨਹੀਂ ਰਹਿ ਗਿਆ, ਪਹਿਲੀ ਗੱਲ। ਦੂਜੀ ਗੱਲ ਕਿ ਪਿੰਡਾਂ ਵਿੱਚ ਜਿਹੜੇ ਲੋਕ ਰਹਿੰਦੇ ਨੇ, ਪੰਜਾਬੀ ਬੋਲ ਵੀ ਰਹੇ ਨੇ, ਉਹ ਸਿਰਫ ਬੋਲਣ ਤੱਕ ਹੀ ਸੀਮਤ ਆ। ਜੇ ਉਹਨਾਂ ਨੂੰ ਕਹਿ ਦਿੱਤਾ ਜਾਵੇ ਕਿ ਪੰਜਾਬੀ 'ਚ ਕੁਝ ਲਿਖਣਾ ਆ ਤਾਂ ਲਿਖਣ ਪੱਖੋਂ ਉਹ ਵੀ ਊਣੇ ਸਾਬਤ ਹੋ ਰਹੇ ਆ। ਕਈ ਵਾਰ ਇਹ ਗੱਲ ਸਾਹਮਣੇ ਆ ਚੁੱਕੀ ਕਿ ਪੰਜਾਬ ਦੇ ਪਿੰਡਾਂ, ਖਾਸ ਕਰ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਤੇ ਰਹਿੰਦੇ ਬੱਚੇ ਜਿਹੜੇ ਨੇ, ਉਹ ਵੀ ਅਰਜ਼ੀ ਸਹੀ ਢੰਗ ਨਾਲ ਨਹੀਂ ਲਿਖ ਸਕਦੇ। ਸ਼ਬਦ ਜੋੜ ਦੀ ਇੰਨੀ ਗਲਤੀ ਉਹ ਕਰ ਰਹੇ ਨੇ। ਹੁਣ ਜਦੋਂ ਗੱਲ ਆਉਂਦੀ ਹੈ ਸਰਕਾਰੀ ਸਕੂਲਾਂ ਦੀ ਤਾਂ ਆਪਾਂ ਜਾਣਦੇ ਹਾਂ ਕਿ ਪੰਜਾਬ 'ਚ ਚੱਲਦੇ ਜਿਹੜੇ ਪ੍ਰਾਈਵੇਟ ਸਕੂਲ ਆ, ਕਨਵੈਂਟ ਜਾਂ ਮਾਡਰਨ ਸਕੂਲ ਆ, ਉਹਨਾਂ ਵਿੱਚ ਤਾਂ ਪੰਜਾਬੀ ਬੋਲਣ ਉੱਤੇ ਵੀ ਪਾਬੰਦੀ ਹੈ। ਉਹ ਤਾਂ ਬੱਚਿਆਂ ਨੂੰ ਪੰਜਾਬੀ ਤੋਂ ਇਉਂ ਦੂਰ ਰੱਖਦੇ ਆ ਜਿਵੇਂ ਬੱਚਿਆਂ ਨੂੰ ਕਿਸੇ ਬੁਰੀ ਆਦਤ ਤੋਂ ਬਚਾਉਣਾ ਹੋਵੇ। ਇੱਦਾਂ ਦੇ ਹਾਲ ਆ। ਬਹੁਤ ਮਾੜੀ ਗੱਲ ਆ, ਪਰ ਇੱਦਾਂ ਦੇ ਹਾਲ ਆ।
ਸੋ ਸਰਕਾਰੀ ਸਕੂਲਾਂ ਵਿੱਚ ਇਹ ਮੰਨਿਆ ਜਾਂਦਾ ਸੀ ਕਿ ਉੱਥੇ ਘੱਟੋ ਘੱਟ ਪੰਜਾਬੀ ਵਿੱਚ ਪੜ੍ਹਾਇਆ ਜਾਂਦਾ ਹੈ, ਪੰਜਾਬੀ ਵਿੱਚ ਗੱਲਬਾਤ ਹੁੰਦੀ ਹੈ, ਬੱਚੇ ਆਪਣੀਆਂ ਜੜ੍ਹਾਂ ਨਾਲ ਜੁੜਦੇ ਨੇ। ਹੁਣ ਪਹਿਲੀ ਗੱਲ ਤਾਂ ਪੰਜਾਬ ਦੇ ਲੋਕੀ ਸਰਕਾਰੀ ਸਕੂਲ 'ਚ ਬੱਚਾ ਪਾ ਕੇ ਰਾਜ਼ੀ ਨਹੀਂ, ਅਤੇ ਜਿੱਥੇ ਕੋਈ ਸਮਾਰਟ ਵਧੀਆ ਆਧੁਨਿਕ ਸਹੂਲਤਾਂ ਵਾਲਾ ਸਰਕਾਰੀ ਸਕੂਲ ਨਾ ਹੋਵੇ, ਉੱਥੇ ਤਾਂ ਫਿਰ ਬੱਚੇ ਪ੍ਰਾਈਵੇਟ ਸਕੂਲ ਵੱਲ ਹੀ ਭੱਜਦੇ ਨੇ। ਅਤੇ ਬਹੁਤੇ ਲੋਕਾਂ ਦੀ ਮਾਨਸਿਕਤਾ ਇਹ ਬਣ ਚੁੱਕੀ ਕਿ ਜੇ ਪੱਲੇ ਚਾਰ ਪੈਸੇ ਹੈਗੇ ਆ ਤਾਂ ਬੱਚੇ ਨੂੰ ਪ੍ਰਾਈਵੇਟ ਸਕੂਲ 'ਚ ਹੀ ਪਾਉਣਾ ਹੈ। ਸਰਕਾਰੀ ਸਕੂਲਾਂ ਵਿੱਚ ਤਾਂ ਹੁਣ ਜੋ ਗਰੀਬ ਵਰਗ ਆ ਜਾਂ ਮਹਾਤੜ ਆ ਜਾਂ ਪ੍ਰਵਾਸੀਆਂ ਦੇ ਬੱਚੇ ਤੁਹਾਨੂੰ ਪੜ੍ਹਦੇ ਵਿਖਾਈ ਦਿੰਦੇ ਨੇ, ਉਹ ਸਰਕਾਰੀ ਸਕੂਲ ਉਹਨਾਂ ਜੋਗੇ ਛੱਡ ਦਿੱਤੇ ਲੋਕਾਂ ਨੇ, ਜਦ ਕਿ ਇਹਨਾਂ ਵਿੱਚੋਂ ਹੀ ਪੰਜਾਬ ਪੰਜਾਬੀਅਤ ਦਾ ਝੰਡਾ ਕਿਸੇ ਵੇਲੇ ਬੁਲੰਦ ਹੋਇਆ ਕਰਦਾ ਸੀ। ਖੈਰ, ਇਹ ਇੱਕ ਵੱਖਰਾ ਵਿਸ਼ਾ ਹੈ ਸਰਕਾਰੀ ਸਕੂਲਾਂ ਦੀ ਸਥਿਤੀ, ਪਰ ਗੱਲ ਕਿਉਂਕਿ ਪੰਜਾਬੀ ਬੋਲੀ ਦੀ ਹੋ ਰਹੀ ਹੈ, ਜਿਹਦੀਆਂ ਜੜ੍ਹਾਂ ਇਹਨਾਂ ਹੀ ਸਰਕਾਰੀ ਸਕੂਲਾਂ ਵਿੱਚੋਂ ਲੱਗਦੀਆਂ ਸੀ, ਇਸ ਕਰਕੇ ਇਹਨਾਂ ਸਕੂਲਾਂ ਦਾ ਜ਼ਿਕਰ ਕਰਨਾ ਲਾਜ਼ਮੀ ਹੋ ਜਾਂਦਾ। ਅਸੀਂ ਕਿਉਂ ਨਹੀਂ ਸੇਧ ਲੈਂਦੇ ਉਹਨਾਂ ਲੋਕਾਂ ਤੋਂ ਜਿਨ੍ਹਾਂ ਤੋਂ ਮਾਂ ਬੋਲੀ ਸੰਬੰਧੀ ਸਿੱਖਿਆ ਜਾ ਸਕਦਾ ਹੈ? ਕੌਮਾਂਤਰੀ ਮਾਂ ਬੋਲੀ ਦਿਵਸ ਜਿਹੜਾ 21 ਫਰਵਰੀ ਦਾ, ਇਹ ਬੰਗਾਲ ਦੇ ਲੋਕਾਂ ਦੀ ਆਪਣੀ ਭਾਸ਼ਾ ਪ੍ਰਤੀ ਖਿੱਚ, ਸਨੇਹ ਅਤੇ ਲਗਾਅ ਦੇ ਨਾਲ ਜੁੜਦਾ ਹੈ। ਬੰਗਾਲੀਆਂ ਨੇ ਆਪਣੀ ਮਾਂ ਬੋਲੀ ਨਹੀਂ ਸੀ ਛੱਡੀ। ਬੰਗਾਲ ਦਾ ਖਿੱਤਾ ਜਿਹੜਾ ਹੈ ਉਹ ਦੋ ਹਿੱਸਿਆਂ 'ਚ ਵੰਡਿਆ ਗਿਆ। ਪੱਛਮੀ ਬੰਗਾਲ ਭਾਰਤ ਵਿੱਚ ਰਿਹਾ ਅਤੇ ਇਹਦੇ ਵਿੱਚੋਂ ਅੱਡ ਹੋ ਕੇ ਪੂਰਬੀ ਪਾਕਿਸਤਾਨ ਜਾਂ ਬਾਅਦ 'ਚ ਇਹਨੂੰ ਜਿਹੜਾ ਨਾਂ ਦਿੱਤਾ ਗਿਆ ਬੰਗਲਾਦੇਸ਼ ਬਣਿਆ। ਬੰਗਲਾਦੇਸ਼ ਵਿੱਚ ਵਧੇਰੇ ਗਿਣਤੀ ਮੁਸਲਮਾਨ ਭਾਈਚਾਰੇ ਦੀ ਹੈ, ਹਿੰਦੂ ਭਾਈਚਾਰਾ ਵੀ ਵਸਦਾ ਹੈ, ਪਰ ਪਹਿਲਾਂ ਇਹ ਲੋਕ ਬੰਗਾਲ ਦੇ ਹੋਇਆ ਕਰਦੇ ਸਨ, ਬੰਗਾਲੀ ਭਾਸ਼ਾ ਬੋਲਦੇ ਸੀ, ਹੁਣ ਵੀ ਬੰਗਾਲੀ ਹੀ ਬੋਲਦੇ ਆ। ਉੱਥੋਂ ਦੇ ਲੋਕਾਂ ਨੇ ਕਦੀ ਇਹ ਨਹੀਂ ਕਿਹਾ ਕਿ ਸਾਡੀ ਭਾਸ਼ਾ ਉਰਦੂ ਹੋਊਗੀ ਜਾਂ ਸਾਡੀ ਭਾਸ਼ਾ ਕੋਈ ਹੋਰ ਹੋਊਗੀ। ਉਹਨਾਂ ਨੇ ਆਪਣੀ ਭਾਸ਼ਾ ਨੂੰ ਫੜੀ ਰੱਖਿਆ, ਉਹਦੇ ਨਾਲ ਜੁੜੇ ਰਹੇ। ਅਤੇ ਬੰਗਾਲੀ ਲੋਕਾਂ ਦੀ ਬਹੁਤ ਵੱਡੀ ਖਾਸੀਅਤ ਹੈ ਕਿ ਉਹ ਆਪਣੀ ਮਾਂ ਬੋਲੀ ਨਾਲੋਂ ਨਾਤਾ ਨਹੀਂ ਤੋੜਦੇ। ਰਵਿੰਦਰਨਾਥ ਟੈਗੋਰ ਉੱਘੇ ਸਾਹਿਤਕਾਰ ਬੰਗਾਲ ਤੋਂ ਹੋਏ ਨੇ, ਨੋਬਲ ਪ੍ਰਾਈਜ਼ ਵੀ ਜਿੱਤਿਆ। ਉਹ ਵੀ ਮਾਂ ਬੋਲੀ ਦੀ ਅਹਿਮੀਅਤ ਹਮੇਸ਼ਾ ਦਰਸਾਉਂਦੇ ਰਹੇ। ਪੰਜਾਬੀਆਂ ਨੂੰ ਵੀ ਉਹਨਾਂ ਨੇ ਇੱਕ ਵਾਰੀ ਹਲੂਣਾ ਦਿੱਤਾ ਸੀ, ਪੰਜਾਬੀ ਲੇਖਕਾਂ ਨੂੰ ਵੀ ਹਲੂਣਾ ਦਿੱਤਾ ਸੀ ਕਿ ਆਪਣੀ ਮਾਂ ਬੋਲੀ ਪੰਜਾਬੀ 'ਚ ਲਿਖੋ। ਮਾਂ ਬੋਲੀ ਵਿੱਚ ਜੋ ਲਿਖਿਆ ਜਾ ਸਕਦਾ ਹੈ ਉਹ ਕਿਸੇ ਹੋਰ ਭਾਸ਼ਾ ਵਿੱਚ ਉਹਦੀ ਅਹਿਮੀਅਤ ਬਣਦੀ ਨਹੀਂ। ਸੋ ਰਵਿੰਦਰਨਾਥ ਟੈਗੋਰ ਵੀ ਮਾਂ ਬੋਲੀ ਦੀ ਅਹਿਮੀਅਤ ਪੰਜਾਬੀਆਂ ਨੂੰ ਦੱਸ ਚੁੱਕੇ ਨੇ। ਪਰ ਐਸਾ ਪੁੱਠਾ ਇੱਕ ਚੱਕਰ ਸ਼ੁਰੂ ਹੋਇਆ ਸੰਨ 1966 ਤੋਂ ਕਿ ਹੁਣ ਤੱਕ ਉਹਦੇ ਸਿੱਟੇ ਜਿਹੜੇ ਨੇ ਵੇਖੇ ਜਾ ਰਹੇ ਨੇ। ਇਸ ਵੇਲੇ ਸਥਿਤੀ ਪੰਜਾਬੀ ਨੂੰ ਲੈ ਕੇ ਚਿੰਤਾਜਨਕ ਆ।
ਤੁਸੀਂ ਆਲੇ ਦੁਆਲੇ ਦੇਖ ਕੇ ਫਿਰ ਉਹੀ ਮਹਿਸੂਸ ਕਰੋਗੇ ਕਿ ਲੋਕੀ ਪੰਜਾਬੀ ਬੋਲਦੇ ਸਾਨੂੰ ਸੁਣਦੇ ਆ, ਪਰ ਕੀ ਜੋ ਲੋਕ ਤੁਸੀਂ ਪੰਜਾਬੀ ਬੋਲਦੇ ਸੁਣਦੇ ਹੋ ਰੋਜ਼ ਆਲੇ ਦੁਆਲੇ, ਕੀ ਉਹ ਆਪਣੇ ਬੱਚਿਆਂ ਨੂੰ ਪੰਜਾਬੀ ਸਿਖਾ ਰਹੇ ਆ? ਬਹੁਤੇ ਨਹੀਂ ਸਿਖਾ ਰਹੇ। ਇਹਦਾ ਭਾਵ ਹੈ ਕਿ ਪੰਜਾਬੀ ਉਸ ਪੀੜ੍ਹੀ 'ਤੇ ਆ ਕੇ ਖਤਮ ਹੋ ਰਹੀ ਹੈ। ਅਗਲੀ ਪੀੜ੍ਹੀ ਜਿਹੜੀ ਹੈ ਉਹ ਪੰਜਾਬੀ ਤੋਂ ਪੂਰੀ ਤਰ੍ਹਾਂ ਵਾਕਫ ਨਹੀਂ, ਬਿਲਕੁਲ ਵੀ ਵਾਕਫ ਨਹੀਂ ਹੋਊਗੀ। ਉਹ ਸਿਰਫ ਗਾਣਿਆਂ 'ਚ ਹੀ ਪੰਜਾਬੀ ਸੁਣੂਗੀ, ਇਸ ਤੋਂ ਇਲਾਵਾ ਪੰਜਾਬੀ ਨਾਲ ਉਹਨਾਂ ਦਾ ਕੋਈ ਨਾਤਾ ਨਹੀਂ ਰਹਿਣਾ। ਇਹ ਇਸ ਵੇਲੇ ਸਥਿਤੀ ਬਣਦੀ ਜਾ ਰਹੀ ਹੈ। ਇਹਨੂੰ ਅਸੀਂ ਸਮਝ ਨਹੀਂ ਰਹੇ, ਇਹਦੇ ਵੱਲ ਧਿਆਨ ਨਹੀਂ ਦੇ ਰਹੇ, ਪਰ ਧਿਆਨ ਦੇਣਾ ਬਣਦਾ ਹੈ। ਭਾਸ਼ਾ ਨੂੰ ਸਿਰਫ ਬੋਲਣਾ ਹੀ ਜ਼ਰੂਰੀ ਨਹੀਂ, ਲਿਖਣੀ ਵੀ ਆਉਣੀ ਚਾਹੀਦੀ ਹੈ, ਪੜ੍ਹਨੀ ਵੀ ਆਉਣੀ ਚਾਹੀਦੀ ਹੈ। ਤੇ ਬਹੁਤ ਸਾਰੇ ਪੰਜਾਬੀ ਪਰਿਵਾਰ ਅਜਿਹੇ ਆ ਜਿੱਥੇ ਪੰਜਾਬੀ ਬੋਲੀ ਤਾਂ ਫਿਰ ਵੀ ਥੋੜ੍ਹੀ ਬਹੁਤੀ ਜਾਂਦੀ ਹੋਊਗੀ, ਭਾਵੇਂ ਰਲ ਗੱਡ ਜਿਹੀ, ਪਰ ਪੜ੍ਹਨਾ ਅਤੇ ਲਿਖਣਾ ਉਹ ਵੀ ਉਨਾ ਹੀ ਜ਼ਰੂਰੀ ਹੈ। ਕਿਸੇ ਵੀ ਭਾਸ਼ਾ ਨੂੰ ਆਉਣਾ ਸਿਰਫ ਥੋੜ੍ਹੇ ਸ਼ਬਦ ਬੋਲ ਲੈਣਾ ਕਾਫੀ ਨਹੀਂ, ਲਿਖਣੀ ਅਤੇ ਪੜ੍ਹਨੀ ਵੀ ਆਉਣੀ ਚਾਹੀਦੀ ਹੈ। ਅਤੇ ਸਾਡੇ ਇੱਥੇ ਬਹੁਤੇ ਲੋਕ ਪੰਜਾਬੀ 'ਚ ਚਾਰ ਅੱਖਰ ਨਹੀਂ ਲਿਖ ਸਕਦੇ। ਸੋਸ਼ਲ ਮੀਡੀਆ 'ਤੇ ਤੁਸੀਂ ਅਕਸਰ ਵੇਖਿਆ ਹੋਵੇਗਾ, ਜਿੰਨੇ ਵੀ ਬਹੁਤ ਵੱਡੇ ਵੱਡੇ ਚੈਨਲ ਚੱਲ ਰਹੇ ਨੇ ਜਾਂ ਸੋਸ਼ਲ ਮੀਡੀਆ ਉੱਤੇ ਬਹੁਤ ਚਰਚਿਤ ਜਿਹੜੇ ਪੇਜ ਚੱਲ ਰਹੇ ਨੇ, ਜੋ ਨਿੱਤ ਨਵੇਂ ਵੀਡੀਓਜ਼ ਪਾਉਂਦੇ ਆ, ਕਈ ਪੋਡਕਾਸਟਰ ਬਣੇ ਆ, ਕਈ ਹੋਰ ਜੋ ਸੋਸ਼ਲ ਮੀਡੀਆ ਵਾਲੇ ਆ, ਇਹ ਪੰਜਾਬੀ ਦੇ ਚਾਰ ਅੱਖਰ ਨਹੀਂ ਲਿਖ ਸਕਦੇ। ਆਪਣੇ ਪ੍ਰੋਗਰਾਮ ਦਾ, ਆਪਣੇ ਪੋਸਟ ਦਾ ਨਾਂ ਲਿਖਣ ਲੱਗਿਆਂ ਸ਼ਬਦ ਜੋੜ ਦੀਆਂ ਗਲਤੀਆਂ ਕਰਦੇ ਨੇ, ਔਰ ਗਲਤੀਆਂ ਵੀ ਇਹੋ ਜਿਹੀਆਂ ਕਿ ਜਿਹਨੂੰ ਸਮਝ ਹੈ ਉਹ ਵੇਖ ਕੇ ਮੱਥੇ 'ਤੇ ਹੱਥ ਮਾਰਦਾ ਹੈ ਕਿ ਨਾ ਤਾਂ ਇਹਨਾਂ ਨੂੰ ਪਤਾ ਅਤੇ ਨਾ ਕਮੈਂਟਾਂ ਵਿੱਚ ਉਹਨਾਂ ਦੀ ਵਾਹ ਵਾਹ ਕਰਨ ਵਾਲਿਆਂ ਨੂੰ ਪਤਾ। ਕੋਈ ਇੰਨਾ ਹੀ ਇਹਨਾਂ ਨੂੰ ਸੁਝਾਅ ਦੇ ਦੇਵੇ ਕਿ ਆਪਣਾ ਸਿਰਲੇਖ ਤਾਂ ਠੀਕ ਕਰ ਲਓ, ਉੱਪਰ ਜੋ ਨਾਂ ਲਿਖਿਆ ਉਹ ਤਾਂ ਠੀਕ ਕਰ ਲਓ, ਜਾਂ ਖਬਰ ਦੇ ਵਿੱਚ ਜੋ ਲਫ਼ਜ਼ ਲਿਖੇ ਨੇ ਉਹਨਾਂ ਦੇ ਸ਼ਬਦ ਤਾਂ ਚੈੱਕ ਕਰ ਲਓ ਇੱਕ ਵਾਰੀ, ਉਹਦੀ ਪੜਤਾਲ ਕਰ ਲਓ ਕਿ ਠੀਕ ਹੈ ਕਿ ਨਹੀਂ। ਸੋ ਇਹ ਹਾਲ ਆ, ਸਾਰੇ ਪਾਸੇ ਇਹੀ ਹਾਲ ਹੁੰਦਾ ਜਾ ਰਿਹਾ ਹੈ। ਨਾ ਪੰਜਾਬੀ ਬੋਲੀ ਬੋਲਣ ਪੱਖੋਂ, ਨਾ ਲਿਖਣ ਪੱਖੋਂ ਅਤੇ ਨਾ ਪੜ੍ਹਨ ਪੱਖੋਂ ਸੁਰੱਖਿਅਤ ਨਜ਼ਰ ਆਉਂਦੀ ਹੈ। ਇਹ ਸਥਿਤੀ ਹੈ, ਇਸ ਵੇਲੇ ਦੀ ਸਥਿਤੀ ਹੈ, ਬਿਲਕੁਲ ਤਾਜ਼ਾ ਸਥਿਤੀ ਹੈ ਅਤੇ ਇਹ ਤੋਂ ਚਿੰਤਾ ਦੇ ਆਲਮ ਵਿੱਚ ਪੈਣਾ ਸੁਭਾਵਿਕ ਨਜ਼ਰ ਆਉਂਦਾ। ਜਿਹਦਾ ਆਪਣੀ ਮਾਂ ਬੋਲੀ ਨਾਲ ਥੋੜ੍ਹਾ ਜਿਹਾ ਵੀ ਲਗਾਅ ਆ, ਉਹ ਚਿੰਤਾ 'ਚ ਪਊਗਾ ਹੀ ਆਹ ਸਾਰਾ ਕੁਝ ਵੇਖ ਕੇ, ਜਾਣ ਕੇ ਕਿ ਆਲੇ ਦੁਆਲੇ ਹੋ ਕੀ ਰਿਹਾ ਅਤੇ ਅਸੀਂ ਹੀ ਕਿਉਂ, ਅਸੀਂ ਪੰਜਾਬੀ ਹੀ ਕਿਉਂ ਇੱਦਾਂ ਕਰ ਰਹੇ ਹਾਂ। ਦੁਨੀਆ ਦੇ ਹੋਰ ਕਿਸੇ ਕੋਨੇ ਵਿੱਚ, ਖਿੱਤੇ ਵਿੱਚ, ਸਾਡੇ ਦੇਸ਼ ਦੇ ਕਿਸੇ ਹੋਰ ਕਿਸੇ ਖਿੱਤੇ ਵਿੱਚ ਇੱਦਾਂ ਨਹੀਂ ਹੁੰਦਾ। ਸੋ ਪੰਜਾਬ ਵਿੱਚ ਪੰਜਾਬੀ ਦਾ ਇਹ ਹਾਲ ਕਿਉਂ, ਇਹ ਇੱਕ ਬਹੁਤ ਵੱਡਾ ਸਵਾਲ ਹੈ ਜੋ ਸਾਡੇ ਸਾਰਿਆਂ ਦੇ ਮਨਾਂ ਵਿੱਚ ਉੱਠਣਾ ਲਾਜ਼ਮੀ ਹੋ ਜਾਂਦਾ ਹੈ।
ਸੋ ਗੱਲ ਹੋ ਰਹੀ ਹੈ ਮਾਂ ਬੋਲੀ ਪੰਜਾਬੀ ਦੀ। ਕੌਮਾਂਤਰੀ ਮਾਂ ਬੋਲੀ ਦਿਵਸ ਮੌਕੇ ਕੀ ਹਾਲਾਤ ਨੇ, ਐਤਕੀ ਕੀ ਹਾਲਾਤ ਨਜ਼ਰ ਆਏ ਨੇ, ਉਸ ਬਾਰੇ ਜਾਣਿਆ। ਪਿਛਲੇ ਸਾਲਾਂ ਤੋਂ ਹੁਣ ਤੱਕ ਕੀ ਕੁਝ ਫਰਕ ਹੈ, ਇਹਦੇ ਵਿੱਚ ਬਹੁਤ ਵੱਡਾ ਇੱਕ ਅੰਤਰ ਨਜ਼ਰ ਆਉਂਦਾ ਹੈ ਤੇ ਅੰਤਰ ਹਰ ਸਾਲ ਵੱਧਦਾ ਜਾ ਰਿਹਾ, ਪਾੜਾ ਹਰ ਸਾਲ ਵੱਧਦਾ ਜਾ ਰਿਹਾ ਤੇ ਬੋਲੀ ਨੂੰ ਖਤਰਾ ਵੀ ਹਰ ਸਾਲ ਵੱਧਦਾ ਹੀ ਜਾ ਰਿਹਾ। ਸੋਚਣਾ ਬਣਦਾ ਇਸ ਬਾਰੇ ਸਾਰਿਆਂ ਨੂੰ, ਜਿੱਥੇ ਵੀ ਪੰਜਾਬੀ ਬੈਠੇ ਨੇ। ਇਸ ਦੇ ਨਾਲ ਹੀ ਵੇਲਾ ਮੁਕੰਮਲ ਹੁੰਦਾ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦੇ ਤਾਜ਼ਾ ਅੰਕ ਦਾ, ਜਿਸ ਨੂੰ ਤੁਸੀਂ THE PUNJAB TALKS channel ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਸੀ। ਅੱਜ ਦੀ ਇਸ ਗੱਲਬਾਤ ਨਾਲ ਤੁਸੀਂ ਜੁੜੇ, ਆਪ ਸਭ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪੋ ਆਪਣੇ ਰੁਝੇਵਿਆਂ ਚੋਂ ਸਮਾਂ ਕੱਢਿਆ, ਇਸ ਗੱਲਬਾਤ ਨਾਲ ਜੁੜੇ। ਪ੍ਰੋਗਰਾਮ ਨੂੰ ਲਾਈਕ ਅਤੇ ਸ਼ੇਅਰ ਕਰਨ ਵਾਲੇ ਅਤੇ ਕਮੈਂਟਸ ਰਾਹੀਂ ਹਾਜ਼ਰੀ ਲਵਾਉਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਨਵੇਂ ਅੰਕ ਵਿੱਚ ਨਵੇਂ ਵਿਸ਼ੇ ਲੈ ਕੇ ਫੇਰ ਹਾਜ਼ਰ ਹੋਵਾਂਗੇ। ਇਸੇ ਤਰ੍ਹਾਂ ਨਵੀਂ ਵਿਸ਼ੇਸ਼ ਰਿਪੋਰਟ ਲੈ ਕੇ ਨਵੇਂ ਅੰਕ ਵਿੱਚ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਵਧੇਰੇ ਜਾਣਕਾਰੀ ਲਈ ਇਸ ਫੇਸਬੁੱਕ ਪੇਜ ਨੂੰ ਲਾਈਕ ਅਤੇ follow ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਕਿ ਤੁਸੀਂ ਸਾਰੇ ਪ੍ਰੋਗਰਾਮਾਂ ਦਾ ਆਨੰਦ ਨਾਲੋਂ ਨਾਲ ਮਾਣ ਸਕੋ। instagram ਉੱਤੇ ਵੀ ਤੁਸੀਂ ਜੁੜ ਸਕਦੇ ਹੋ ਤੇ IPTV ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵੱਡੀ ਸਕਰੀਨ ਉੱਤੇ ਸਾਰੇ ਪ੍ਰੋਗਰਾਮਾਂ ਦਾ ਆਨੰਦ ਮਾਣ ਸਕਦੇ ਹੋ। ਅੱਜ ਦੀ ਇਸ ਗੱਲਬਾਤ ਵਿੱਚ ਇੰਨਾ ਹੀ। ਨਵੇਂ ਅੰਕ ਵਿੱਚ ਫਿਰ ਤੁਹਾਡੇ ਲਈ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ, ਵੇਖਦੇ ਰਹੋ THE PUNJAB TALKS ਚੈਨਲ। ਬਹੁਤ ਬਹੁਤ ਧੰਨਵਾਦ।